ਉਹ ਤਰੇੜ ਪੈ ਗਈ, ਮੈਨੂੰ ਲੱਗਦਾ ਖੁਰ ਜਾਣੀ। ਆਹ ਵੇਖ ਲਵੋ, ਇੱਧਰੋਂ ਪਾਰ ਹੁੰਦਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਆਣੀ ਵਾਸੀਆਂ ਨੂੰ ਬੇਨਤੀ ਹੈ ਕਿ ਸਾਵਧਾਨ ਰਹੋ ਬਾਈ, ਪਾਣੀ ਤੁਸੀਂ ਦਾ ਨਾਲ ਲੱਗ ਗਿਆ, ਪਿੱਛੋਂ ਪਾਣੀ ਛੱਡੇ ਜਾਂਦਾ ਨਾ। ਥੋੜਾ ਟਾਈਮ ਹੋਰ ਲੱਗਦਾ, ਫੁੱਲ ਚੜ੍ਹੇਗਾ। ਆਹ ਖੇਤਾਂ 'ਚ ਪਾਣੀ ਭਰ ਗਿਆ, ਇੱਧਰੋਂ ਦੂਜੇ ਬੰਨੇ ਜਾਣ ਲੱਗ ਪਿਆ। ਆਹ ਵੇਖ ਲਵੋ, ਆਹ ਜਿਹੜੀ ਪੁਲੀ ਪਿਛਲੀ ਵਾਰੀ ਪਾਣੀ ਪਾਰ ਕਰਨ ਵਾਸਤੇ ਬਣਾਈ ਸੀ, ਉਹ ਤਰੇੜ ਪੈ ਗਈ, ਮੈਨੂੰ ਲੱਗਦਾ ਖੁਰ ਜਾਣੀ। ਬਾਕੀ ਦੇਖੋ ਕੀ ਬਣਦਾ। ਪਿੱਛੇ ਬੜਾ ਜ਼ਬਰਦਸਤ ਪਾਣੀ ਆਉਂਦਾ ਪਿਆ।
ਹੋਇਆ ਬਹਿ ਗਈ ਇੱਧਰ ਤਾਂ।
ਉਹ ਦੂਜੇ ਬੰਨੇ ਪਾਣੀ ਫੁੱਲ ਸਪੀਡ ਤੇ ਆਉਂਦਾ ਪਿਆ। ਐ ਇੱਧਰ ਤੁਸੀਂ ਦੇ ਨਾਲ ਲੱਗੀ ਜਾਂਦਾ, ਸ਼ਾਮ ਤੱਕ ਚੜ ਜਾਣ।
ਆ ਬਹਿ ਗਈ ਇੱਧਰੋਂ, ਬਹਿ ਗਈ।
ਹਾਂ, ਪੁਲੀ ਬੈਠ ਗਈ। ਤੁਸੀਂ ਦੇ ਨਾਲ ਲੱਗ ਗਿਆ, ਬਸ ਪੰਜ ਕੁ ਫੁੱਟ ਹੇਠਾਂ, ਬਾਕੀ ਦੇਖੋ ਬਚਾ ਹੀ ਰਵੇ। ਪਾਣੀ ਭੁਲਪੁਰ ਵਾਲੇ ਸਾਈਡ ਵੱਲ ਆਉਂਦਾ ਪਿਆ, ਹੁਣ ਦੂਜੇ ਬੰਨੇ ਜਾਂਦਾ ਪਿਆ। ਪਹਿਲਾਂ ਤੁਹਾਨੂੰ ਉਹ ਤੁਸੀਂ ਦਿਖਾਏ ਸੀ, ਪਾਣੀ ਇੱਧਰੋਂ ਹੀ ਉੱਧਰ ਜਾਂਦਾ ਪਿਆ। ਬਾਕੀ ਅੱਗੇ ਚੱਲ ਕੇ ਵੇਖਨੇ।
ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਬੜਾ ਜ਼ਬਰਦਸਤ ਪਾਣੀ। ਆਹ ਵੇਖ ਲਓ, ਆਹ ਦੂਜੇ ਬੰਨੇ ਨੂੰ ਜਾਂਦਾ ਪਿਆ। ਆਹ ਪਿੰਡ ਦੇ ਮੁੰਡੇ ਪਲ ਪਲ ਦੀ ਖਬਰ ਰੱਖੀ ਇਹਨਾਂ ਸਾਰਿਆਂ ਨੂੰ। ਤੇ ਖੇਤ ਜਮਾਂ ਡੁੱਬ ਗਿਆ ਨਾ, ਆ ਗਿਆ ਪਾਣੀ। ਓਏ ਹੌਲੀ ਬਾਈ ਹੌਲੀ, ਮੁੰਡਾ ਖਿਆਲ ਰੱਖਿਓ ਬਾਈ ਸਾਰਾ। ਇੱਧਰ ਪਾਣੀ ਆਉਂਦਾ ਪਿਆ, ਇੱਧਰ ਦੂਜੇ ਸਾਈਡ ਤੁਸੀਂ ਨਾਲ ਉੱਥੋਂ ਲੱਗਦਾ ਹੁੰਦਾ ਜਿੱਥੇ ਹੁਣੇ ਵੀਡੀਓ ਬਣਾ ਕੇ ਆਇਆ, ਇੱਧਰੋਂ ਪਾਰ ਹੁੰਦਾ ਪਿਆ। ਆਹ ਦੇਖੋ, ਥੋੜਾ ਅੱਗੇ ਚੱਲ ਕੇ ਦਿਖਾਨੇ।
ਪਾਣੀ ਉਧਰ ਨੀਵੇਂ ਥਾਵਾਂ ਵੱਲ ਭਰ ਕੇ ਫੇਰ ਇੱਧਰ ਨੂੰ ਆਉਂਦਾ ਪਿਆ। ਜਦੋਂ ਇਹ ਸਾਰਾ ਬਰਾਬਰ ਹੋਵੇਗਾ, ਫੇਰ ਤੁਸੀਂ ਦੇ ਨਾਲ ਲੱਗੇਗਾ।
ਪਾਣੀ ਬਹੁਤ ਜ਼ਿਆਦਾ ਆ।
ਵਹਾਅ ਬੜਾ ਤੇਜ਼ ਆ। ਮੱਛੀਆਂ, ਮੱਛੀਆਂ ਉਧਰ ਬੜੀਆਂ ਮੱਛੀਆਂ ਨੇ। ਉਹ ਅੱਗੇ ਚਲੀਏ, ਮੱਛੀਆਂ ਬੜੀਆਂ ਉਧਰ ਆ ਜਾਓ।
ਜਿਹੜਾ ਉਹ ਇੰਨੇ ਦਿਨਾਂ ਦਾ
ਯਾਰ, ਗੋਆ ਬੀਚ ਬਣਿਆ ਪਿਆ। ਹਾਂ, ਕੀ ਲੱਗਦਾ, ਪਾਣੀ ਚੜ੍ਹੂ ਹੋਰ?
ਬਹੁਤ ਚੜ੍ਹਾਈ ਚ।